ਹਾਂਜੀ ਦੋਸਤੋ, ਕੀ ਹਾਲ ਚਾਲ ਆ? ਤੇ ਛੋਟਾ ਜਿਹਾ ਇੱਕ ਵਲੌਗ ਸੀਗਾ, ਮੈਂ ਕਿਹਾ ਚਲ ਦੱਸ ਦਈਏ ਤੁਹਾਨੂੰ। ਅਸੀਂ ਘਰ 'ਚ ਕੁਛ ਸਬਜ਼ੀਆਂ ਲਾਈਆਂ ਨੇ ਤੇ ਆਹ ਹਰੀ ਮਿਰਚ ਹੋ ਗਈ। ਅੱਛਾ, ਤੇ ਆਹ ਦੇਖੋ, ਕਿੰਨੂਆਂ ਦਾ ਬੂਟਾ ਲਾਇਆ ਸੀ ਅਸੀਂ ਪਿਛਲੇ ਸਾਲ, ਤੇ ਪਿਛਲੇ ਸਾਲ ਅਸੀਂ 10-15 ਕਿੰਨੂ ਤੋੜੇ ਸੀ ਤੇ ਇਸ ਵਾਰ ਦੇਖ ਲਓ ਕਿੰਨੂ ਪੂਰੇ ਭਰੇ ਪਏ ਨੇ। ਆਹ ਕਿੰਨੂ ਲੱਗ ਗਏ ਨੇ ਆ ਦੇਖੋ ਪੂਰੇ, ਤੇ ਪੂਰਾ ਬੂਟਾ ਭਰ ਗਿਆ। ਤੇ ਆਹ ਇੱਕ ਅਮਰੂਦਾਂ ਦਾ ਬੂਟਾ ਆ, ਇਹ ਲਗਭਗ 12 ਮਹੀਨੇ ਬੂਟੇ ਲੱਗਦੇ ਅਮਰੂਦ। ਇਹਨੂੰ ਵੀ ਆਹ ਦੇਖੋ ਜੀ, ਫਲ ਪੈਣਾ ਸ਼ੁਰੂ ਹੋ ਗਿਆ। ਤੇ ਹੁਣ ਅਸੀਂ ਇੱਥੇ ਲਾਉਣੇ ਆ ਡਰੈਗਨ ਫਰੂਟ। ਆਸ ਪਾਸ ਆਹ ਕਰੇਲਿਆਂ ਦੇ ਆਹ ਜਿਹੜੀਆਂ ਹੈਗੀਆਂ ਵੱਡਾ ਵੱਡਾ ਸਬਜ਼ੀਆਂ ਜਦੋਂ ਕਲੀਅਰ ਹੋ ਗਈਆਂ ਤੇ ਫਿਰ ਉਸ ਤੋਂ ਬਾਅਦ ਅਸੀਂ ਇਹਨੂੰ ਇੱਥੇ ਆਪਣਾ ਕਰਕੇ ਸੈਟਅਪ ਤੇ ਇੱਥੇ ਫਿਰ ਲਾਵਾਂਗੇ। ਆਹ ਬੂਟੇ ਆ ਮਿਰਚਾਂ ਵਾਲੇ ਹੋ ਗਏ ਵਧੀਆ। ਤੇ ਇਹ ਛੋਟਾ ਜਿਹਾ ਸਾਡਾ ਗਾਰਡਨ ਸੀ। ਤੇ ਹੁਣ ਚੱਲਦੇ ਹਾਂ ਅੰਦਰ। ਅੰਦਰ ਲੱਗਿਆ ਸਾਡੇ ਨਿਆਣੇ ਕੰਮ ਤੇ। ਉਹ ਦੇਖੋ ਫਤਿਹ, ਤੇ ਇਹਦੇ ਨਾਲ ਕਰਦੇ ਹਾਂ ਗੱਲਬਾਤ। ਉਹ ਨਾਲ ਉਹਦੀ ਸਾਈਕਲ ਖੜੀ ਆ। ਹਾਂਜੀ, ਇਹ ਲਓ ਦੇਖੋ ਜੀ, ਸਾਡੇ ਅੱਜ ਕਾਮੇ ਸਾਡੇ ਕੰਮ ਕਰਨ ਡਏ ਨੇ। ਮੀਤ, ਕਿਵੇਂ?
ਠੀਕ ਠਾਕ।
ਅੱਜ ਬੜਾ ਸਫਾਈ ਲੱਗੇ ਕਰਨਾ ਹੈ।
ਰੋਜ਼ ਹੀ।
ਤੂੰ ਤਾਂ ਰੋਜ਼ ਕਰਦਾ ਹੈ, ਹਾਂ। ਤੇ ਇਧਰ ਆ ਸਾਡਾ ਛੋਟਾ ਚੌਧਰੀ ਫਤਿਹ। ਹੈਲੋ, क्या कर रहे हो आप? ਲਓ ਜੀ, ਅੱਜ ਹੋ ਰਹੀ ਹੈ ਕਲੀਨਿੰਗ ਤੇ ਫਤਿਹ ਸਿੰਘ ਵੀ ਅੱਜ ਕਾਬੂ ਆਇਆ ਆ। ਕਿਉਂ ਫਤਿਹ, ਸਕੂਲ ਠੀਕ ਸੀਗਾ ਜਾਂ ਘਰ ਠੀਕ ਆ?
ਘਰੇ।
ਘਰੇ ਠੀਕ ਆ? ਬੱਲੇ ਤੇਰੇ, ਕਿਆ ਬਾਤ। ਅੱਜ ਸਫਾਈਆਂ ਹੋ ਰਹੀਆਂ ਨੇ ਤੇ ਫਤਿਹ ਇੱਧਰ ਲੱਗਾ ਸਫਾਈ ਕਰਨ ਤੇ ਇਧਰੋਂ ਮੀਤ ਲੱਗਾ ਅੱਜ ਪੋਚਾ ਮਾਰਨ। ਤੇ ਕੱਲ ਦੀ ਛੁੱਟੀ ਕਿੱਧਰ ਤੁਹਾਨੂੰ? ਅੱਜ ਆਈ ਦੀ ਹੈ ਨਾ? ਚਲੋ ਜੀ। ਲਓ ਜੀ, ਸਾਡੇ ਮੁੰਡੇ ਦੇਖ ਲਓ, ਬੱਚੇ ਦੋਨੇ ਹੀ ਕਿਵੇਂ ਦੇ ਕਿੰਨੇ ਕਾਮੇ ਨੇ। ਫਤਿਹ, ਬਸ ਹੁਣ ਘਸਾਉਣਾ ਨਾ ਇਹਨੂੰ, ਹੋਰ ਤੁਸੀਂ ਸਾਫ਼ ਕਰ ਲਓ। ਕਿਵੇਂ ਫਿਰ? ਹਾਂ ਕੀ? ਤੇ ਸੋ ਇਹ ਸੀ ਸਾਡਾ ਛੋਟਾ ਜਿਹਾ ਵਲੌਗ ਤੇ ਇਹਦਾ ਛੋਟੇ ਜਿਹੇ ਵਲੌਗ ਦੇਖਣ ਲਈ ਸਾਨੂੰ ਫੋਲੋ ਜ਼ਰੂਰ ਕਰ ਲਿਓ। ਕਿਉਂ ਫਤਿਹ?